ਲਓ ਜੀ, ਆਹ ਇੱਕ ਖਾਸ ਪਿੰਡ ਦਿਖਾ ਰਹੇ ਹਾਂ ਜੀ ਤੁਹਾਨੂੰ। ਪਿੰਡ ਹੈਗਾ ਹਿਰਦਾਪੁਰ ਜੀ। ਹਿਰਦਾਪੁਰ ਪੁਰਖਾਲੀ ਦੇ ਨਜ਼ਦੀਕ ਰੋਪੜ ਜ਼ਿਲ੍ਹੇ ਦਾ ਇੱਕ ਖਾਸ ਪਿੰਡ ਹੈ ਜੀ। ਸਤਿ ਸ਼੍ਰੀ ਅਕਾਲ ਜੀ ਬਾਪੂ ਜੀ, ਕੀ ਹਾਲ ਚਾਲ ਹੈ ਜੀ? ਮੈਂ ਕਿਹਾ ਹਿਰਦਾਪੁਰ ਹੈ ਨਾ ਜੀ ਇਹ ਪਿੰਡ?
ਹਾਂਜੀ, ਹਾਂਜੀ।
ਨਾਲ ਕਿਹੜਾ ਪਿੰਡ ਹੈ? ਖੇੜੀ?
ਖੇੜੀ ਹੈ।
ਕਿੰਨੇ ਪਿੰਡ ਆਲੇ ਦੁਆਲੇ ਤੋਂ, ਦੋ ਚਾਰ ਪਿੰਡਾਂ ਦੇ ਨਾਂ ਦੱਸਿਓ।
ਆਹ ਖੇੜੀ ਹੋ ਗਈ, ਕਕੌਟ ਮਾਜਰੀ ਹੋ ਗਈ, ਜੋਧਪੁਰਾ ਹੋ ਗਿਆ ਜੀ। ਤੇ ਹਰੀਪੁਰ। ਬਾਕੀ ਪੁਰਖਾਲੀ ਤੋਂ ਦੇਖਿਆ।
ਇੱਧਰ ਨੂੰ ਕਿਹੜੇ ਕਿਹੜੇ ਪਿੰਡ ਹੈ?
ਇੱਧਰੋਂ ਪੁਰਖਾਲੀ, ਰਾਮਪੁਰ, ਭੱਦਲ।
ਅੱਛਾ ਜੀ।
ਟੱਪਰੀਆਂ।
ਟੱਪਰੀਆਂ।
ਹਾਂਜੀ। ਖਾਨਪੁਰ।
ਤੁਹਾਡੀ ਕਿੰਨੀ ਕੁ ਉਮਰ ਹੈ ਬਾਪੂ ਜੀ?
ਸਾਡੀ 80 ਸਾਲ ਹੈ।
80 ਸਾਲ, ਫਿਰ ਤਾਂ ਮਾਸ਼ਾਅੱਲਾ ਕਾਇਮ ਹੈ ਤੁਸੀਂ।
ਆਹ, ਹੋਰ ਕਿਆ।
ਆਹ ਬਾਪੂ ਜੀ ਵੀ ਇੱਧਰ ਖੜੇ ਸੀਗੇ ਜੀ। ਸਤਿ ਸ਼੍ਰੀ ਅਕਾਲ ਜੀ। ਤੁਹਾਡੀ ਕਿੰਨੀ ਉਮਰ ਹੈ ਬਾਪੂ ਜੀ?
80 ਇਹ ਤੱਕ।
ਆੜੀ ਹੈ ਫਿਰ। ਹਾਂ।
ਕਲਾਸ ਫੈਲੋ ਹੈ।
ਹਾਂ, ਕਲਾਸ ਫੈਲੋ ਤੁਸੀਂ ਦੋਹੇ।
ਹੋਰ ਕਿਆ।
ਅੱਛਾ, ਕਿਹੜੇ ਪਿੰਡ 'ਚ ਪੜ੍ਹਦੇ ਸੀਗੇ ਜੀ?
ਅਸੀਂ ਗ੍ਰਾਮ ਵਿੱਚ ਦਾ ਜੀ।
ਆਓ ਜੀ, ਮੂਹਰੇ ਨੂੰ ਆ ਜਾਓ, ਇੱਥੇ ਨੂੰ ਆ ਜਾਓ।
ਪਿੰਡ ਵਿੱਚ ਸਕੂਲ ਤਾ ਛੋਟਾ।
ਪਿੰਡ ਦੇ ਵਿੱਚ ਹੀ ਸਕੂਲ ਸੀਗਾ।
ਪ੍ਰਾਇਮਰੀ ਤੱਕ।
ਹਾਂ।
ਪਹਿਲਾਂ ਦੂਈ ਦਾ ਸੀ।
ਪਹਿਲਾਂ ਪਹਿਲੀ ਦੇ, ਫਿਰ ਪ੍ਰਾਇਮਰੀ ਤੱਕ।
ਅੱਛਾ, ਪੜ੍ਹੇ ਪ੍ਰਾਇਮਰੀ ਤੱਕ ਹੈ?
ਹਾਂ, ਪ੍ਰਾਇਮਰੀ।
ਨਾ, ਪਹਿਲਾਂ ਦੂਈ ਦਾ ਤਾ, ਫਿਰ ਅਸੀਂ
ਉਹ ਪਹਿਲੀ ਦੂਈ ਦੇ ਪੜ੍ਹਦੇ ਹੀ ਜਾਇਆ ਕਰਦੇ ਆ।
ਹਾਂ,
ਕਹਿਣ ਦਾ ਭਾਵ ਹੈ, ਹੋਰ ਕਿ ਉੱਪਰ ਦੇ ਨਹੀਂ ਪੜ੍ਹ ਲੈਣਾ ਉਹ।
ਹਾਂ, ਹਾਂ।
ਨਾ, ਪਹਿਲੀ ਦੂਈ ਦੇ ਪੜ੍ਹਦੇ ਹੀ ਜਾਇਆ ਕਰਦੇ ਆ।
ਪੰਜਵੀਂ ਦਾ ਬਣ ਗਿਆ, ਉਹ ਅੱਠਵੀਂ ਦਾ ਬਣ ਗਿਆ।
ਉਹ ਬਣੀ ਜਾਣਾ। ਇਹਨੇ ਜਿਹੜੀ ਗੱਲ ਪੁੱਛਦੇ ਹਿਰਦਾਪੁਰ ਦੀ ਵੀ ਪਹਿਲਾਂ ਦੂਏ ਦਾ ਜੀ ਪ੍ਰਾਇਮਰੀ ਤੱਕ ਰਿਹਾ ਇੱਥੇ।
ਅੱਛਾ, ਇਹ 47 ਵੇਲੇ ਦਾ ਫਿਰ ਤਾਂ ਤੁਸੀਂ ਸਾਰਾ ਕੁਝ ਦੇਖਿਆ ਹੋਣਾ?
ਨਹੀਂ, ਛੋਟੇ ਤੇ ਥੋੜੀ ਉਮਰ।
ਛੋਟੇ ਤੇ?
44।
2 ਕੁ ਸਾਲ ਦੇ, 78 ਸਾਲ ਹੋ ਗਏ ਨਾ।
44 ਦਾ ਜਨਮ ਹੈ।
ਬਜ਼ੁਰਗ ਦੱਸਦੇ ਸੀ ਤੁਹਾਡੇ?
ਹਾਂਜੀ, ਕਿਆ ਦੱਸਣਾ, ਪੁੱਛੋ।
ਵੀ 47 ਵੇਲੇ ਇੱਥੇ ਕਿੰਨੇ ਕੁ ਮੁਸਲਮਾਨ ਰਹਿੰਦੇ ਸੀਗੇ?
ਬਾਹਰ ਲਾਗ ਲਾਗ ਮੁਸਲਮਾਨ ਤੇ, ਕੁੱਦਸ ਮੁਸਲਮਾਨ ਤੇ, ਬੜੀ ਮੁਸਲਮਾਨ ਤੇ ਜੀ।
ਅੱਛਾ।
ਨਾਮਪੁਰਾ ਮੁਸਲਮਾਨ ਤੇ। ਇਹਨਾਂ ਪਿੰਡਾਂ ਦੇ ਮੁਸਲਮਾਨ ਤੇ।
ਕੁੱਦਸਪੁਰ ਇੱਥੋਂ?
ਕਕੌਟ ਵਿੱਚ ਵੀ ਥੇ ਜੀ।
ਕਕੌਟ 'ਚ ਵੀ ਸੀਗੇ?
ਹਾਂਜੀ, ਹਾਂਜੀ।
ਹੈਗੇ ਦੋ ਚਾਰ ਘਰ ਹਜੇ ਵੀ ਉੱਥੇ?
ਨਹੀਂ, ਇਹ ਤਾਂ ਨਵੇਂ ਆ ਕੇ ਬੈਠੇ ਆ।
ਅੱਛਾ, ਨਵੇਂ ਆ ਕੇ ਬੈਠੇ ਆ।
ਹੀਰ ਗੁੱਜਰ।
ਹੀਰ ਗੁੱਜਰ ਹੈ ਇਹ। ਲਓ ਜੀ ਬਾਪੂ ਜੀ, ਅਸੀਂ ਤਾਂ ਪੁਰਾਣੇ ਬਜ਼ੁਰਗਾਂ ਦੇ ਨਾਲ ਗੱਲਾਂ ਬਾਤਾਂ ਕਰਦੇ ਆਂ।
ਕਈ ਮੈਂ ਦੱਸਿਆ ਤਾਂ, ਮੈਂ ਕਿਹਾ ਪ੍ਰੋਗਰਾਮ ਆ ਹੈ।
ਹਾਂ, ਸਮਝ ਗਏ ਨਾ ਜੀ ਤੁਸੀਂ?
ਯਾਰ ਹੱਦ ਹੋ ਗਈ, ਅਸੀਂ ਟੈਲੀਵਿਜ਼ਨ ਦੇਖਦੇ ਆਂ, ਮੋਬਾਈਲ ਦੇਖਦੇ ਰਹਿੰਦੇ ਮਾੜਾ ਮੋਟਾ।
ਅੱਛਾ।
ਔਰ 19-21 ਕਰ ਲਈਦਾ ਇੱਧਰ ਉੱਧਰ। ਜੁਗਾਲੀ ਜੀ।
ਹਾਂਜੀ।
ਜੁਗਾਲੀ ਜੀ ਕਰ ਲਈ।
ਜੁਗਾਲੀ ਜੀ ਕਰ ਲਈ ਜੀ। ਮੋਬਾਈਲ ਸਾਰੇ ਦੇਖਦੇ। ਇੱਧਰ ਵੀ ਬਹੁਤ ਜੀ ਕੈਮਰਾ। ਸਤਿ ਸ਼੍ਰੀ ਅਕਾਲ ਜੀ। ਆਹ ਦੇਖੋ ਜੀ।
ਇਹ ਫੌਜੀ ਹੈ।
ਇਹ ਵੀ ਫੌਜੀ ਸਾਹਿਬ ਹੈ ਜੀ। ਸਤਿ ਸ਼੍ਰੀ ਅਕਾਲ ਜੀ। ਕਿਆ ਹਾਲ ਚਾਲ ਹੈ ਜੀ? ਬਾਪੂ ਜੀ, ਕੀ ਨਾਮ ਹੈ ਜੀ ਤੁਹਾਡਾ?
ਨਛੱਤਰ ਸਿੰਘ ਹੈ ਜੀ।
ਕਿੰਨੀ ਉਮਰ ਹੈ ਜੀ?
ਮੇਰੀ ਹੁਣ 85 ਸਾਲ ਦੀ ਹੈ।
ਲਓ ਜੀ, ਬਣ ਗਈ ਜੀ ਗੱਲ ਜੀ। ਦੇਖੋ, 80 80, 85 85 ਸਾਲ ਦੇ ਅਸਲੀ ਪਾਤਰ ਸਾਡੇ ਪੰਜਾਬ ਦੇ ਇਹੀ ਹੈ ਜੀ। ਇੱਥੋਂ ਪਾਓ ਜੀ ਕੈਮਰਾ ਜੀ। ਤੁਹਾਡਾ ਨਾਂ ਕੀ ਦੱਸਿਆ ਜੀ?
ਬਲਦੇਵ ਸਿੰਘ।
ਬਲਦੇਵ ਸਿੰਘ ਜੀ। ਤੁਹਾਡਾ ਜੀ ਬਾਪੂ ਜੀ?
ਸੰਤ।
ਸੰਤ ਜੀ। ਤੁਹਾਡਾ ਜੀ?
ਨਛੱਤਰ ਸਿੰਘ ਦੱਸਿਆ ਤਾਂ ਹੈ।
ਹਾਂ, ਬਾਪੂ ਦਾ ਕਾਇਮ ਹੈ ਜੀ, ਬਿਲਕੁਲ ਕਾਇਮ ਹੈ, ਓਕੇ ਹੈ ਜੀ। ਆਲੇ ਦੁਆਲੇ ਦੇ ਪਿੰਡਾਂ ਦੇ ਨਾਂ ਦੱਸਿਓ ਜੀ ਜਰਾ।
ਹੈਂ?
ਪਿੰਡਾਂ ਦੇ ਨਾਂ ਜੀ।
ਪਿੰਡਾਂ ਦੇ ਗਿਣ ਲੈ, ਹਰੀਪੁਰ ਹੈ, ਆਹ ਮੂਹਰੇ ਹੀ। ਅੱਛਾ, ਬਰਦਾਰ ਹੈ ਉੱਤੇ ਗਾਹਾਂ।
ਜੀ।
ਅੱਛਾ, ਫਿਰ ਉੱਤੇ ਗਾਹਾਂ ਚਲੇ ਗਏ ਬਰਦਾਰ, ਟਾਂਡਾ, ਬਿਲਾਂ ਵਾਲੀ, ਇਹੋ ਜਿਹੇ ਪਿੰਡ ਹੈ।
ਇਹੋ ਜਿਹੇ ਪਿੰਡ ਹੈ।
ਹਾਂ।
ਬਾਪੂ ਪੜ੍ਹੇ ਵੀ ਹੈ?
ਕਿਹੜੀ ਕਲਾਸ ਤੱਕ?
ਮੈਂ ਤਾਂ 4 ਤੱਕ ਪੜ੍ਹਿਆ ਜਦ ਤੱਕ।
ਚਾਰ ਪੜ੍ਹੇ ਤਾਂ ਬਹੁਤ ਜ਼ਬਰਦਸਤ ਹੁੰਦੇ ਸੀ ਜਦ।
ਹਾਂ, ਬਸ, ਹਾਂ।
ਮਾਸਟਰਾਂ ਦੇ ਨਾਂ ਯਾਦ ਹੈ ਕਿਸੇ ਦਾ?
ਹੈਂ?
ਮਾਸਟਰ ਦਾ ਨਾਂ ਯਾਦ?
ਮਾਸਟਰ ਦਾ ਨਾਂ ਤਾਂ ਇੱਕ ਹੈ ਤਾਂ ਬਹੁਤ ਹਰਾਮੀ ਤਾਂ, ਕੁੱਟਦਾ ਬਹੁਤਾ ਤਾ।
ਅੱਛਾ।
ਲੈ ਲੈ।
ਹਾਂ।
ਜੇ ਸਾਡੀਆਂ ਜ਼ਮਾਨੇ 'ਚ ਤੇ ਨਾ, ਹਾਂ। ਇੱਥੇ ਰਸੌਲੀ ਜੀ ਤੀ, ਹਾਂ। ਆਉਂਦਾ ਹੀ ਢਾਹ ਲੈਂਦਾ ਤਾਂ, ਸਾਡੇ ਲਾਗ ਦੇ ਵੀ ਛੱਡ ਕੇ ਨੌਕਰੀਆਂ ਇੱਕ ਨੇ ਨੱਠ ਗਏ।
ਅੱਛਾ, ਛੱਡ ਗਏ।
ਹਾਂ, ਅਸੀਂ ਤਾਂ ਫੌਜ ਮਾ ਭਰਤੀ ਹੋ ਗਏ ਤੇ ਲੜਾਈ ਲੱਗੀ ਵੀ ਤੀ ਬਹੁਤ ਬੁਰੀ।
ਅੱਛਾ।
ਸਾਡੇ ਪੰਜ ਤਾਂ ਕੁਛ ਵੀ ਹਿੰਦੁਸਤਾਨ ਪਾ। ਹਿੰਦੁਸਤਾਨ ਤਾਂ ਹੁਣ ਉੱਠਿਆ ਹੈ।
ਅੱਛਾ।
ਹਾਂ, ਉਹਦੇ ਚ ਚੀਨ ਦੇ ਲੜਿਆ, ਜਿਹੜਾ ਜਹਾਜ਼ ਜਾਂਦਾ ਤਾਂ ਉਸੇ ਨੂੰ ਗੁੰਮ। ਹੈਂ? ਫਿਰ ਉਹ ਗੁੰਮ ਕਿਆ, ਮੈਂ ਤਾਂ ਛੱਡ ਦਿੱਤੇ ਉਹ।
ਜਿਹੜਾ ਜਹਾਜ਼ ਉਹੀ ਗੁੰਮ।
ਘੇਰ ਲੈਂਦੇ ਤੇ ਬਰਫ਼ ਮਾ ਪੇਸ਼ੇ ਨਹੀਂ ਤੀ ਜਾਂਦੀ। ਫੇਰ ਇੰਨੀ ਬਰਫ਼ ਪੈਂਦੀ ਤੀ।
ਤੁਸੀਂ ਇੱਕ ਗੱਲ ਕਹੀ ਵੀ ਹਿੰਦੁਸਤਾਨ ਤਾਂ ਹੁਣੇ ਉੱਠਿਆ।
ਹਾਂ।
ਉੱਠ ਗਿਆ ਹੁਣ?
ਹੁਣ ਤਾਂ ਉੱਠ ਖੜਿਆ।
ਪੱਕਾ?
ਪੱਕਾ।
ਆ ਕਰਿਓ ਜੀ ਕਮੈਂਟ, ਇਹ ਕਹਿੰਦੇ ਬਾਪੂ ਜੀ ਕਹਿੰਦੇ ਨਛੱਤਰ ਸਿੰਘ ਜੀ ਹਿਰਦਾਪੁਰ ਵਾਲੇ ਕਹਿੰਦੇ ਜੀ ਹਿੰਦੁਸਤਾਨ ਤਾਂ ਹੁਣ ਉੱਠਿਆ ਜੀ। ਕਿੰਨਾ ਕੁ ਉੱਠ ਗਿਆ ਇਸ ਗੱਲ ਦੇ ਉੱਤੇ ਜ਼ਰੂਰ ਕਰਿਓ ਕਮੈਂਟ ਜੀ। ਹਾਂ। ਪਹਿਲਾਂ ਤੇ ਹੁਣ 'ਚ ਕਿਆ ਫਰਕ ਹੈ? ਤੁਸੀਂ ਕਹਿੰਦੇ ਉੱਠ ਗਿਆ। ਹਾਂ।
ਹੁਣ ਆਜ਼ਾਦੀ ਆ ਗਈ ਹੈ ਬਸ ਜ਼ਿਆਦਾ।
ਹਾਂ।
ਹੈਂ? ਜਿਹੜਾ ਜਿੱਧਰ ਨੂੰ ਮਰਜ਼ੀ ਜਾਓ, ਜਿੱਧਰ ਨੂੰ ਮਰਜ਼ੀ ਆਓ। ਸੜਕ ਹੀ ਨਹੀਂ ਤੀ ਜਦ ਇੱਥੇ ਸਾਡਾ ਇੱਕ ਨਹੀਂ ਸੜਕ ਨਹੀਂ ਤੀ।
ਹੁੰਦੀ ਸੀ ਹਲਾਂ ਗੈਲ।
ਹਾਂਜੀ।
ਪਹਿਲਾਂ ਖੇਤੀਬਾੜੀ ਹੁੰਦੀ ਸੀ ਹਲਾਂ ਗੈਲ।
ਅੱਛਾ।
ਅਬ ਹੁੰਦੀ ਹੈ ਟਰੈਕਟਰਾਂ ਨਾਲ। ਫਿਰ ਉੱਠਿਆ ਨਹੀਂ ਹਿੰਦੁਸਤਾਨ ਤਾਂ ਕਿਆ ਹੋਇਆ? ਤਰੱਕੀ ਕਰੀ ਉਹ ਹੈ।
ਹਾਂ।
ਤਾਂ ਹੀ ਟਰੈਕਟਰ ਲਏ ਅਸੀਂ।
ਠੀਕ ਹੈ।
ਜੇ ਅਸੀਂ ਮਿਹਨਤਾਂ ਕਰੀਆਂ, ਹੱਡ ਬਾਹੇ।
ਅੱਛਾ, ਕਈ ਕਹਿੰਦੇ ਆ ਜਿਹੜੀ ਤਰੱਕੀ, ਇਹ ਤਰੱਕੀ ਠੀਕ ਨਹੀਂ ਹੈ, ਕਹਿੰਦੇ ਕੰਮ ਖਰਾਬ ਹੋ ਰਿਹਾ।
ਚਲੋ, ਇਹ ਤਾਂ ਆਪਣਾ ਆਪਣਾ ਦਿਮਾਗ ਹੈ।
ਹਾਂ।
ਤੈਨੂੰ ਕਿਸੇ ਨੂੰ ਬੈਂਗਣ ਬੈਲੇ, ਕਿਸੇ ਨੂੰ ਪੱਥ।
ਕਿਸੇ ਨੂੰ?
ਬੈਂਗਣ ਬੈਲੇ, ਕਿਸੇ ਨੂੰ ਪੱਥ।
ਹਾਂ। ਆਹ ਸੁਣੋ ਗੱਲ। ਹਾਂ, ਦੁਬਾਰਾ ਸੁਣਾ ਦਿਓ ਇੱਕ ਵਾਰੀ। ਫੇਰ ਬੋਲੋ, ਫੇਰ ਬੋਲ ਦਿਓ।
ਕਿਸੇ ਨੂੰ ਮੰਨੋ ਫਿਰ ਟੀਵੀ ਚਲਾਉਣਾ ਤੁਸੀਂ।
ਹਾਂ।
ਕਿਸੇ ਨੂੰ ਬੈਂਗਣ ਬੈਲੇ, ਕਿਸੇ ਨੂੰ ਪੱਥ।
ਹਾਂ, ਆਹ ਕਮਾਲ ਹੈ। ਆਹ ਦੇਖੋ ਪੰਜਾਬੀ ਵਿਰਸੇ ਦੀਆਂ ਕਹਾਵਤਾਂ ਜੀ।
ਕਿੱਥੇ ਕਿੱਥੇ ਆ ਚਲੇ ਗਏ।
ਹਾਂ।
ਜਦੋਂ ਅਸੀਂ ਹਲਾਂ ਗੈਲ ਵਹਾਈ ਖੇਤੀ ਕਰਦੇ ਸਾਂ ਕੁਛ। ਦੋ ਦੋ ਹਲ ਵੀ ਥਾ, ਕਿਸੇ ਕੋਲ ਨਹੀਂ ਵੀ ਥੇ, ਜੋ ਇਹਦਾ।
ਪਰ ਹੁਣ ਜਿਹੜਾ ਖੇਤੀ ਦਾ ਹਾਲ ਮਾੜਾ ਹੋ ਗਿਆ।
ਉਹ ਹਾਲ ਮਾੜਾ ਤਾਂ ਹੋ ਗਿਆ ਭਾਈ ਸਾਹਿਬ, ਇੱਧਰ ਜਾਨਵਰਾਂ ਨੇ ਖਾ ਲਏ ਸੀ। ਮਾਰੂ ਫਸਲ ਸੀ ਸਾਨੂੰ ਫ੍ਰੀ ਦੀ।
ਅੱਛਾ।
ਅੱਜ ਕੱਲ੍ਹ ਤੁਸੀਂ ਰੇਹ ਬਿਨਾਂ ਔਰ ਤੇਲ ਬਿਨਾਂ ਸਰਦਾ ਨਹੀਂ। ਫੇਰ ਬੀਜ ਕੇ ਤਾਂ ਦੇਖ ਲਓ ਖੇਤਾਂ ਜਾ ਕੇ ਝੁੰਗੀਆਂ ਪਾਈਆਂ ਲੋਕਾਂ ਦੀਆਂ। ਜੇ ਰਾਖੀ ਕਰਦੇ ਨੇ ਤਾਂ ਦੋ ਮਣ ਦਾਣੇ ਲਿਆਵਾਂਗੇ, ਨਹੀਂ ਆਉਣੇ ਨਹੀਂ।
ਉਹ ਕਹਿੰਦੇ ਜੀ ਵੀ ਤੁਸੀਂ ਕਹਿੰਦੇ ਤਰੱਕੀ ਕਰ ਗਿਆ, ਪਰ ਹੁਣ ਆਹ ਜਿਹੜੀਆਂ ਰੇਹਾਂ ਸਪਰੇਹਾਂ ਦੇ ਉੱਤੇ ਕਿਆ ਗੱਲ ਕਹਿੰਦੇ ਤੁਸੀਂ?
ਤਰੱਕੀ ਤਾਂ ਐਂ ਗੱਲ ਹੈ ਵੀ ਤਰੱਕੀ ਵੀ ਕਰ ਗਿਆ, ਬਰਬਾਦੀ ਵੀ ਕਰ ਗਿਆ ਕਹਿ ਲੈ।
ਹਾਂ।
ਹੈਂ, ਤਰੱਕੀ ਦੇ ਕਹਿ ਬਰਬਾਦੀ ਵੀ ਹੋ ਗਈ ਦੇਸ਼ ਦੀ।
ਦੋਹੇ ਗੱਲਾਂ ਦੱਸਣੀਆਂ ਹੁਣ।
ਹਾਂ।
ਤੁਹਾਡੇ ਤੇ ਪੁੱਛਣੀ ਹੈ। ਪਹਿਲਾਂ ਤਾਂ ਬਰਬਾਦੀ ਵਾਲੀ ਗੱਲ ਕਰੋ, ਬਰਬਾਦ ਕਿਆ ਹੋਇਆ ਜੀ?
ਬਰਬਾਦ ਕਿਆ, ਕੋਈ ਕਿਸੇ ਦੇ ਕਹਿਣੇ ਮੈਂ ਹੀ ਨਹੀਂ।
ਹਾਂ।
ਬਰਬਾਦ ਕਰਿਆ ਇਹਨੇ।
ਹੈਂ? ਹਾਂ, ਇਹ ਜਿਹੜੇ ਮੋਬਾਈਲ ਲੱਗੇ ਚੱਕੇ ਵੇ ਨਾ, ਇਹਨੇ ਤਾਂ ਬਰਬਾਦੀ ਕਰਤੀ ਕਿਸੇ ਨੇ।
ਹਾਂ। ਅੱਛਾ।
ਜਮਾਂ ਹੀ ਬਰਬਾਦੀ ਕਰਤੀ, ਕਰੇ ਤਾਂ ਫਾਇਦੇ ਵਾਸਤੇ ਤੇ।
ਅੱਛਾ।
ਹੈਂ, ਹੁਣ ਤੁਹਾਨੂੰ ਕਿਆ ਦੱਸੀਏ ਪਰਦੇ ਦੀਆਂ ਗੱਲਾਂ।
ਨਹੀਂ, ਦੱਸ ਦਿਓ।
ਦੱਸ ਕਿਆ ਕਰਨੀਆਂ ਤੁਹਾਡੀਆਂ।
ਪਰਦੇ 'ਚ ਹੀ ਦੱਸ ਦਿਓ।
ਨਾ, ਨਾ। ਹੈਂ, ਹੁਣ ਇੱਥੇ ਖੜਾ, ਮੈਂ ਉਰੇ ਖੜਾ, ਸਾਰੇ ਸਭ ਤੇ ਝੂਠਾ।
ਹਾਂ।
ਹੈਲੋ, ਇਹਨੂੰ ਬੰਦ ਕਰ ਲਾ।
ਅੱਛਾ।
ਹੈਲੋ। ਹਾਂ, ਕਿੱਥੇ ਹੈ ਤੂੰ?
ਹਾਂ।
ਕਹਿੰਦਾ ਮੈਂ ਯਾਰ ਜਨ ਘਰ ਪਰ ਖੜਾ। ਕਹਿੰਦਾ ਆ ਜਾ, ਮੈਂ ਫਲਾਣੇ ਮੋੜ ਪਰ ਖੜਾ। ਹੁਣ ਸਮਝੇ ਕਿ ਨਹੀਂ?
ਸਮਝ ਗਿਆ ਮੈਂ।
ਹੈਂ? ਉੱਥੇ ਹੀ ਗੱਲ ਹੋ ਜਾਣੀ ਹੈ।
ਆਹੀ ਪਰਦੇ ਵਾਲੀ ਗੱਲ ਹੈ ਫਿਰ।
ਆਹੀ ਪਰਦੇ ਵਾਲੀ ਗੱਲ ਹੈ।
ਹਾਂ।
ਹੈਂ?
ਗੜਬੜ ਹੋ ਗਈ ਸਾਰੀ ਫਿਰ, ਹੈਂ?
ਸਾਰੀ ਉਹ ਗੜਬੜ ਹੋ ਗਈ।
ਸਾਰੀ ਗੜਬੜ ਹੋ ਗਈ।
ਹੁਣ ਰੋਟੀ ਪਕਾਉਣੇ ਤੇ ਤਾਂ ਮਾਰੇ ਗਏ, ਜਦ ਨੂੰ ਉਹਨੇ ਕਦ ਮੁੜਨਾ, ਕਦ ਜਾਣਾ, ਕਦ ਕਰਨਾ ਰੋਟੀ ਤਾਂ।
ਅੱਛਾ, ਹੁਣ ਇੱਕ ਗੱਲ ਦੱਸਿਓ ਨਛੱਤਰ ਸਿੰਘ ਜੀ।
ਹਾਂ।
ਤੁਹਾਡੀ ਦੇਖੋ 85-86 ਸਾਲ ਦੀ ਉਮਰ ਹੈ।
ਹਾਂ।
ਮੋਬਾਈਲ ਤੋਂ ਬਿਨਾਂ ਦੁਨੀਆ ਵਧੀਆ ਸੀ ਕਿ ਮੋਬਾਈਲ ਦੇ ਨਾਲ ਵਧੀਆ?
ਓਹੋ, ਐਂ ਦੱਸ ਵੀ ਹੁਣ ਤਾਂ ਐਂ ਗੱਲ ਹੈ ਵੀ ਜੇ ਤਾਂ ਕੰਮ ਹੈ, ਚਲੋ ਹੁਣ ਇਹਨੂੰ ਸੰਤੇ ਤੱਕਰ ਮੈਨੂੰ ਕੰਮ ਹੈ, ਜਦ ਇਹਦੇ ਤੱਕਰ ਕੰਮ ਹੈ। ਭਾਈ ਜੇ ਅਸਲੀ ਕੰਮ ਹੈ, ਹੈਲੋ ਸੰਤ, ਇਹਨੇ ਕਹਿਣਾ ਹਾਂ ਵੀ ਅਸੀਂ ਦੋਏ ਉੱਥੇ ਨੂੰ ਚੱਲੀਏ। ਇਹਨੇ ਕਹਿਣਾ ਜੇ ਰਲ ਮਿਲ ਗਈ ਗੱਲ ਤਾਂ ਚਲੋ, ਜੇ ਅਸੀਂ ਹੋਰ ਪਾਸੇ ਨੂੰ ਲਾ ਲਏ, ਹੈ ਤਾਂ ਨਹੀਂ ਜੇ ਹੋ ਜਾਣਾ। ਕਿ ਨਹੀਂ?
ਠੀਕ ਹੈ।
ਸਮਝੇ ਕਿ ਨਹੀਂ?
ਬਿਲਕੁਲ।
ਹੈਂ? ਆਹ ਕੰਮ ਔਖਾ ਹੋ ਗਿਆ।
ਔਖਾ ਹੋ ਗਿਆ। ਤਾਂ ਪਹਿਲਾਂ ਦਾ ਟਾਈਮ ਵਧੀਆ ਸੀਗਾ?
ਵਧੀਆ ਤਾਂ, ਕਿਉਂਕਿ ਦੇਖ ਗੱਲ ਸੁਣ ਲੈ, ਜੇ ਮੈਂ ਫੌਜ ਮਾ ਤਾ, ਕਦ ਚਿੱਠੀ ਲਿਖੂੰਗੇ, ਕਦ ਮੈਨੂੰ ਬੁਲਾਉਂਗੇ, ਕਦ ਮੇਰੀ ਘਰ ਵਾਲੀ ਨੂੰ ਦੱਸੂਗੇ ਵੀ ਬਿਮਾਰ ਹੈ। ਹੈਂ, ਜਦ ਨੂੰ ਵੀ ਚਿੱਠੀ ਨੇ ਜਾਣਾ, ਜਦ ਨੂੰ ਤਾਂ ਠੀਕ ਹੋ ਜਾਣਾ, ਖਤਮ ਹੋ ਜਾਣਾ।
ਹਾਂ।
ਜਦ ਨੂੰ ਮੈਂ ਮੁੜ ਕੇ ਆਉਣਾ, ਚਿੱਠੀ ਦਾ ਜਵਾਬ ਇਹ ਦਊਂ। ਹੈਂ? ਫੇਰ ਸਮਝਿਆ ਕਿ ਨਹੀਂ? ਅੱਜ ਕੱਲ੍ਹ ਤਾਂ ਬਰਬਾਦੀ ਹੈ।
ਤਾਂ ਉਹ ਚਿੱਠੀਆਂ ਦਾ ਸਮਾਂ ਵਧੀਆ ਸੀਗਾ ਜੀ, ਹੈਂ?
ਵਧੀਆ ਤਾਂ ਯਾਰ।
ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਪਿੰਡ ਦੇ ਹਿਰਦਾਪੁਰ ਦੇ ਬਾਬੇ ਘੇਰ ਲਏ ਜੀ ਅਸੀਂ।
ਬਾਬਾ ਜੀ ਜ਼ਰੂਰੀ ਹੈ ਜੀ।
ਹੈਂ?
ਸਾਰਾ ਕੁਝ ਇਹਨਾਂ ਕੋਲੇ ਹੈ ਜੀ, ਸਾਰਾ ਕੁਝ।
ਅਸਲੀ ਪਾਤਰ ਸਾਡੇ ਇਹੀ ਹੈ ਜੀ।
ਗੂਗਲ ਤੇ ਕੁਝ ਨਹੀਂ ਮਿਲਦਾ ਜੋ ਇਹਨਾਂ ਤੇ ਮਿਲਣਾ ਜੀ, ਸਰਚ ਮਾਰ ਕੇ। ਜੋ ਗਿਆਨ ਇਹਨਾਂ ਕੋਲ ਹੈ, ਇਹਨਾਂ ਕੋਲ ਹੈ, ਉਹ ਕਿਤੇ ਨਹੀਂ ਮਿਲਣਾ।
ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ, ਮੇਰੀ ਵਾਈਫ ਸਰਪੰਚ ਹੈ ਜੀ।
ਤੁਸੀਂ ਅੱਛਾ ਇੱਥੇ ਸਰਪੰਚ ਹੈ?
ਹਾਂਜੀ, ਮੇਰੀ ਵਾਈਫ ਸਰਪੰਚ ਹੈ ਜੀ।
ਲਓ ਜੀ, ਪਿੰਡ ਦਿਖਾਣਾ ਜੀ ਤੁਹਾਡਾ ਅਸੀਂ, ਹਿਰਦਾਪੁਰ ਜੀ।
Welcome.
ਆਪਾਂ ਪਿੰਡ ਵੀ ਦਿਖਾਣਾ ਤੇ ਆ ਬਾਪੂ ਜੀ ਦੀ ਗੱਲ ਥੋੜੀ ਜਿਹੀ ਕੰਪਲੀਟ ਕਰ ਲਈਏ ਪਹਿਲਾਂ ਜੀ।
ਠੀਕ ਹੈ ਜੀ। ਕਰੋ, ਬਿਲਕੁਲ।
ਇਹ ਨਛੱਤਰ ਸਿੰਘ ਜੀ ਫੌਜੀ ਸਾਹਿਬ ਹੈ ਜੀ।
ਤੁਹਾਡੇ ਬਹੁਤ ਫੈਨ ਹੈ ਜੀ ਬੱਲੇ ਬੱਲੇ ਚੈਨਲ ਬਿਲਕੁਲ ਜੀ, ਬਿਲਕੁਲ, ਸਾਰੇ ਐਪੀਸੋਡ ਦੇਖਦੇ ਆ ਜੀ।
ਦੇਖਦੇ ਜੀ ਤੁਸੀਂ? ਸੱਜਣ ਮਿੱਤਰ ਪਿਆਰੇ।
ਨਾ, ਨਾ, ਹਾਂਜੀ। ਗਲਤ ਕਹਿਣਾ?
ਹਾਂ।
ਨਾ ਫੇਰ।
ਨਹੀਂ, ਠੀਕ ਹੈ।
ਹੈਂ, ਅਸੀਂ ਤਾਂ ਆਪਣੀ ਗੱਲ ਕਰਦੇ ਵੀ ਕੋਈ ਗਲਤ ਤਾਂ ਨਹੀਂ ਕਹਿਣਾ।
ਆ ਜਿਹੜਾ ਮੋਢੇ ਤੇ ਹੱਥ ਰੱਖਿਆ ਨਾ ਜੀ, ਇਹ ਆੜੀ ਕਾਇਮ ਹੈ। ਕਿਆ ਕਮਾਲ ਦੀ ਜੀ।
ਗੱਲ ਹੈ ਜੀ।
ਆ ਖਿੱਚ ਦਿਓ ਫੋਟੋਆਂ ਦੀਆਂ, ਬਾਅਦ ਚ ਦੋ ਚਾਰ ਫੋਟੋਆਂ ਖਿੱਚ ਲਿਓ। ਆ ਬਾਪੂ ਜੀ, ਹਜੇ ਗੱਲ ਤੁਹਾਡੀ।
ਅਸੀਂ ਗੱਲ ਸੁਣ ਲੈ ਪਹਿਲਾਂ, ਅਸੀਂ ਘੁੰਮ ਕੇ ਆਉਂਦੇ 1 ਮੀਲ ਤੱਕ, 2 ਮੀਲ ਤੱਕ।
ਗੋਡੇ ਗਾਡੇ?
ਠੀਕ ਹੈ, ਠੀਕ ਹੈ, ਦੋਏ ਘੁੰਮਣ ਜਾਂਦੇ ਆ।
ਅੱਛਾ।
ਹੈਂ? ਮੈਨੂੰ ਘੁਮਾ ਕੇ ਦਿਖਾ ਦੇ ਕਿਸੇ ਨੂੰ ਵੀ ਸਾਰੀ ਉਮਰ ਦੇ ਨੂੰ।
ਪੁਰਾਣੀਆਂ ਖੁਰਾਕਾਂ ਖਾਂਦੇ।
ਮੈਂ ਤੈਨੂੰ 500 ਰੁਪਇਆ ਇਨਾਮ ਦਾ ਰੱਖੂੰਗਾ ਜੇ ਘੁਮਾ ਦੇਵੇ ਤੂੰ ਸਾਰੀ ਗੱਲ।
ਅੱਛਾ, ਇੰਨਾ ਘੁੰਮ ਕੇ ਆਉਂਦੇ ਤੁਸੀਂ?
ਰੋਜ਼ ਪੁੱਛ ਲੈ, ਪੁੱਛ ਲਓ, ਉਹ ਸਰਪੰਚ ਖੜੇ ਆ। ਅਸੀਂ ਰੋਜ਼ ਜਾਣਾ, ਲੰਘ ਜਾਣਾ, ਉਹ ਜਾ ਕੇ ਫਿਰ ਆਏ ਨੂੰ ਘੁੰਮ ਕੇ ਘਰਾਂ ਜਾ ਕੇ ਚੁੱਪ ਕਰਕੇ ਪੈ ਜਾਣਾ।
ਉਹ ਸ਼ਹਿਰਾਂ 'ਚ ਤਾਂ ਕਹਿੰਦੇ ਵੀ ਮੋਟਰਸਾਈਕਲ ਤੇ ਹੀ ਜਾਈ ਜਾਂਦੇ, ਪਿੰਡਾਂ 'ਚ ਵੀ ਹੁਣ ਜਾਂਦੇ ਮੋਟਰਸਾਈਕਲ ਤੇ?
ਸਾਡੇ ਕੋਲ ਜੇ ਮੋਟਰਸਾਈਕਲ ਹੋਵੇ ਤਾਂ ਅਸੀਂ ਚਲਾਈਏ।
ਹਾਂ। ਨਹੀਂ, ਪਰ ਮੈਂ ਕਹਿਣਾ ਵੀ ਨੌਜਵਾਨ ਜਿਹੜੇ ਆ, ਉਹਨਾਂ ਦੀ ਹਾਲਤ ਹੋ ਗਈ ਖਰਾਬ, ਤਾਂ ਹੀ 40-45 ਸਾਲ ਤੇ ਗੋਡੇ ਖੜਕ ਜਾਂਦੇ ਆ।
ਖੜਕ ਜਾਂਦੇ।
ਇਹ ਸਾਡੇ ਫੌਜੀ ਸਾਹਿਬ ਹੈ ਜੀ। ਜਦੋਂ ਇਹ ਭਰਤੀ ਹੋਏ, ਉਹਦਾ ਕਿੱਸਾ ਸੁਣੋ ਵੀ ਕਿੱਦਾਂ ਭਰਤੀ ਹੋਏ।
ਲਓ ਜੀ, ਅਸਲੀ ਗੱਲ ਆਹ ਸੁਣਿਓ ਜੀ, ਅਸਲੀ ਗੱਲ ਸਰਪੰਚ ਸਾਹਿਬ ਨੇ ਕਹੀ ਹੈ ਕਿ ਫੌਜੀ ਸਾਹਿਬ ਜਦੋਂ ਭਰਤੀ ਹੋਏ, ਉਹਦੀ ਗੱਲ ਸੁਣਨੀ ਹੈ ਜੀ।
ਇਹ ਤੇ ਸੁਣ ਲੈ ਪਹਿਲਾਂ।
ਹਾਂ, ਸੁਣਾਓ ਜੀ, ਸੁਣਾਓ।
ਨਾ, ਨਾ, ਮੇਰੀ ਸੁਣੋ, ਇਹਦੀ ਸੁਣ।
ਨਹੀਂ, ਨਹੀਂ। ਇਹ ਵੀ ਫੌਜ 'ਚ ਸੀਗੇ।
ਉਹਦੀ ਨਾ ਗੱਲਾਂ ਪਰ ਯਾਰ, ਮੈਂ ਕਹਿੰਦਾ ਸਰਪੰਚ ਦੀਆਂ ਗੱਲਾਂ ਪਰ ਨਾ ਮਤ ਜਾ।
ਫੌਜੀ ਹੈ ਜੀ।
ਅੱਛਾ।
ਪਿੰਡ ਦਾ ਘੱਟੋ ਘੱਟ ਮੈਂ ਕਹਿੰਦੀ ਪੰਜ ਸੱਤ ਘਰ ਹੋਣਗੇ ਜਿਹੜੇ ਫੌਜ 'ਚ ਨਹੀਂ ਹੈ। ਸਾਡੇ ਪਿੰਡ ਬ੍ਰਿਗੇਡੀਅਰ ਤੋਂ ਲੈ ਕੇ DIG ਤੱਕ। ਤੇ ਫੌਜੀਆਂ ਦਾ ਪਿੰਡ ਹੈ ਜੀ। ਮੇਰੇ ਖਿਆਲ 'ਚ ਮੇਰੇ ਕੋਲ ਜਿਹੜੀ ਲਿਸਟ ਬਣੀ ਪਈ ਹੈ ਇਸ ਟਾਈਮ, 97 ਫੌਜੀ ਹੈ ਜੀ ਸਾਡੇ ਹਿਰਦਾਪੁਰ ਪਿੰਡ 'ਚ।
ਲਓ ਜੀ।
ਸਿਪਾਹੀ ਤੋਂ ਲੈ ਕੇ ਕਰਨਲ ਜਨਰਲ ਤੱਕ ਹੈ ਜੀ।
ਹੁਣ ਤਾਂ ਅੱਧੇ ਮਰ ਗਏ, ਗੈਲ ਮਰੀ ਵੀ ਜਾਂਦੇ ਐ। ਹੁਣ ਤਾਂ ਘੱਟ ਭਰਤੀ ਕਰਦਾ
ਚਲੋ, ਉਹ ਗੱਲ ਉਹ ਤੇ ਤਾਂ ਸੁਣਾ ਤੂੰ।
ਆ ਭਰਤੀ ਵਾਲੀ ਗੱਲ ਸੁਣਾਓ, ਹੁਣ ਸਰਪੰਚ ਸਾਹਿਬ ਦਾ ਕਹਿਣਾ ਤਾਂ ਮੰਨਣਾ ਪੈਣਾ।
ਹੈਂ?
ਆ ਲਓ ਜੀ, ਸੁਣਿਓ, ਗੱਲ ਬੜੀ ਖਾਸ ਹੈ ਜੀ।
ਸੁਣਾ ਦੇ ਭਾਈ।
ਬਾਪੂ ਜੀ ਨਛੱਤਰ ਸਿੰਘ ਜੀ, 86 ਸਾਲਾਂ ਜੀ। ਹੁਣ ਸੁਣਾਓਗੇ ਭਰਤੀ ਕਿੱਦਾਂ ਹੋਈ ਜੀ, ਕਿੱਕਣ ਭਰਤੀ ਹੋਈ ਜੀ। ਇੱਧਰ ਨੂੰ ਆਓ ਥੋੜਾ ਜਿਹਾ, ਇੱਧਰ ਨੂੰ ਆ ਜਾਓ ਬਾਪੂ ਜੀ, ਆ ਜਾਓ ਜਰਾ, ਆ ਜਾਓ ਯਾਰ, ਇੱਦਾਂ ਨਾ ਨਾਰਾਜ਼ ਹੋ ਗਏ ਤੁਸੀਂ। ਇੱਦਾਂ ਨਹੀਂ ਫਿਰ ਗੱਲ ਨਹੀਂ, ਇੱਥੇ ਨੂੰ ਆ ਜਾਓ।
ਉਹ ਨਹੀਂ।
ਉਹ ਨਹੀਂ, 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 ਕੋਈ ਭੰਡੀ ਨਹੀਂ ਕੁੱਟਣੀ, ਸੁਣਨੀ ਅੱਜ ਗੱਲ।
ਨਹੀਂ, ਦੱਸ ਦੇ ਬਾਬੇ।
ਸੁਣਾ ਦਿਓ ਜੀ।
ਜਦ ਲੜਾਈ ਹੋ ਕਾ ਹੋਇਆ ਤਾ ਨਾ, ਚੀਨ ਕੇ ਲੜਾਈ ਹੋਈ ਨਾ, ਹੈਂ, ਫਿਰ ਸਨ 65 ਚ ਹੋਈ ਹੈ। ਦੋ ਲੜਾਈਆਂ ਹੋ ਗਈਆਂ, ਫਿਰ ਸਨ 71 ਚ ਹੋ ਗਈ। ਜਦ ਦੇਸ਼ 'ਤੇ ਤਿੰਨ ਲੜਾਈਆਂ ਲੱਗ ਲਵੇ, ਤਾਂ ਉਹ ਰਹਿੰਦਾ ਕੋਈ ਵੀ?
ਠੀਕ ਹੈ। ਫਿਰ ਭਰਤੀ ਵਾਲੀ ਗੱਲ ਦੱਸੋ।
ਭਰਤੀ ਵਾਲੀ ਸੁਣ ਲੈ। ਬੁੜੀਆਂ ਹੁੰਦੀਆਂ ਤੀਆਂ।
ਅੱਛਾ।
ਕਹਿੰਦੀ, "ਪੁੱਤ, ਅੱਧੀ ਉਹ ਖਾ ਲੈਣੀ, ਅਸੀਂ ਨਹੀਂ ਜਾਣਾ।"
ਤੇ ਬੁੜੀਆਂ ਕੀ ਕਹਿੰਦੇ ਜੀ?
ਬੁੜੀਆਂ ਕਹਿੰਦੇ ਤਾਂ ਸਾਡੀਆਂ ਮਾਵਾਂ ਵੀ ਪੁੱਤ ਜਾਇਓ ਨਾ, ਅਸੀਂ ਅੱਧੀ ਮਤਲਬ ਨੂਣ ਗੈਲ ਖਾ ਲੈਂਗੇ।
ਫੌਜ 'ਚ ਨਹੀਂ ਜਾਣਾ।
ਹਾਂ, ਕਿਉਂਕਿ ਮਤਲਬ ਦੇਖ ਲਏ ਤੇ ਵੀ ਇਹਦਾ ਤਾਂ ਰਿਸ਼ਤੇਦਾਰ ਮਰਿਆ ਕਿ ਨਹੀਂ, ਉਹ ਕਿੰਨੇ ਫੱਟੜ ਹੋਏ ਲੜਾਈ ਦੇ ਵਿੱਚ, ਲੱਤਾਂ ਬਾਹਾਂ ਵੱਢ ਹੋਈਆਂ। ਅੱਛਾ। ਬਰਫ਼ ਦੇ ਵਿੱਚ ਗੱਡ ਗਏ, ਮੁੜ ਕੇ ਪਤਾ ਹੀ ਨਹੀਂ ਲੱਗਿਆ। ਹੈਂ, ਫਿਰ ਔਖੀ ਹੋ ਗਈ ਕਿ ਨਹੀਂ? ਤਾਂ ਦੂਏ ਤੇ ਦੂਸਰੇ ਨੇ ਡਰਨਾ ਹੀ ਹੈ।
ਅੱਛਾ, ਫਿਰ ਤੁਹਾਡੀ ਭਰਤੀ ਵੇਲੇ ਕਿਆ ਹੋਇਆ?
ਸਾਡਾ ਇੱਕ ਰਾ ਫੌਜੀ ਤਾ। ਉਹਨੂੰ ਨਾਤਾ ਵੀ ਅਸੀਂ ਉਹ ਕਰਾਇਆ ਤਾ।
ਅੱਛਾ।
ਉਹਦੇ ਨਾਲ ਮਹਿਮਾ ਸੀ ਤਾ। 5-6 ਮਹੀਨੇ ਉਹਦਾ ਪਤਾ ਹੀ ਨਹੀਂ ਲੱਗਿਆ।
ਅੱਛਾ।
ਜਦ ਨੂੰ ਸਾਲੀ ਉਹ ਲੱਗਦੀ ਸੀ ਸਾਡੀ, ਉਹਨੇ ਭੋਗ ਦੀ ਤਿਆਰੀ ਕਰਤੀ।
ਅੱਛਾ, ਅੱਛਾ।
ਭੋਗ ਵੀ ਪਾਉਣ ਲੱਗ ਗਈ। ਮੇਰਾ ਬੜਾ ਭਾਈ ਤਾ, ਕਹਿੰਦਾ, "ਕਿਆ ਕਰਨ ਲੱਗੀ?" ਕਹਿੰਦੀ, "ਭੋਗ ਤਾਂ ਪਾ ਦੇ।" ਫਟ ਤੇਰੀ ਭੈਣ ਦਾ ਦੇਖੂੰਗੇ ਹਾਲ। ਉਹ ਵੀ ਮਤਲਬ ਰਿਹਾ ਪਤਾ। ਤਾਂ ਬਾਅਦ ਮੈਂ ਉਹਨੇ ਚਿੱਠੀ ਪਾਈ, ਮੈਂ ਚੀਨ ਦੇ ਘੇਰੇ ਮੈਂ, ਘਬਰਾਓ ਨਾ, ਜਦ ਸਾਡਾ ਫੈਸਲਾ ਹੋਊਗਾ ਤਾਂ ਅਸੀਂ ਵਾਪਸ ਆ ਜਾਣਾ।
ਮੈਂ ਹੈਗਾ।
ਮੈਂ ਹੈਗਾ। ਹਾਂ। ਤਾਂ ਉਹਨੇ ਘਰ ਦੇ ਪਤਾ ਦੱਸੇ, ਦਰਵਾਜ਼ੇ ਦੱਸੇ, ਤਾਂ ਕਰਕੇ ਯਕੀਨ ਕਰਿਆ। ਗਿਆ ਭੋਗ ਖਤਮ।
ਭੋਗ ਤਾਂ ਖਤਮ ਹੀ ਹੋ ਗਿਆ।
ਖਤਮ ਹੋ ਗਿਆ, ਗੱਲ ਖਤਮ ਹੋ ਗਈ, ਬੰਦਾ ਜਿਉਂਦਾ।
ਜਿਉਂਦਾ ਹੈ।
ਹਾਂ।
ਹੈਂ, ਇਹੋ ਜਿਹਾ ਹਾਲਾਤ ਤਾਂ ਜਦ।
ਜਦ ਹਾਲਾਤ ਤੇ।
ਹਾਂ।
ਅੱਛਾ, ਜਦ ਤੁਹਾਡੀ ਭਰਤੀ ਹੋਈ, ਕਿੱਥੇ ਭਰਤੀ ਹੋਈ ਤੁਹਾਡੀ?
ਕੁਰਾਲੀ।
ਕੁਰਾਲੀ।
ਹਾਂ, ਉਰੇ ਤੇ ਮੈਨੂੰ ਪੈਦਲ ਕੋਈ ਤੁਰ ਪਊ? ਉਹ ਸਾਧੂ ਤਾਂ ਨਾ, ਮੈਂ ਸ਼ਿਮਲੇ ਤੇ ਨੱਠ ਕਰ ਆਇਆ, ਕੋਈ ਸੱਚ ਨਹੀਂ ਮੰਨਦਾ।
ਸ਼ਿਮਲੇ ਤੋਂ ਪੈਦਲ?
ਪੈਦਲ।
ਸ਼ਿਮਲੇ ਤੋਂ ਪੈਦਲ?
ਹਾਂਜੀ, ਹਾਂਜੀ, ਪੈਦਲ ਹੀ ਆਉਂਦੇ ਸੀ।
ਮੇਰੀ ਗੱਲ ਮਖੌਲ ਕਰਦੇ ਆ,
ਕਮਾਲ ਹੈ। ਨਹੀਂ, ਨਹੀਂ, ਹੈਰਾਨ ਕਰਤਾ, ਨਹੀਂ, ਹੈਰਾਨ ਕਰਤਾ।
ਅੱਛਾ। ਸ਼ਿਮਲੇ ਤੇ ਸਿੱਧਾ ਤੁਰਿਆ ਚਲਿਆ ਆਇਆ। ਰੋਡ ਤਾਂ ਉਰਾਂ ਨੱਠਿਆ ਚਲਿਆ ਆਇਆ।
ਅੱਛਾ।
ਐਸ ਜੁਨ ਮੈਂ ਪਿੰਡ ਆਣ ਵੜਿਆ। ਹੈਂ, ਪੈ ਗਿਆ। ਘਰਾਂ ਤੰਗੀਆਂ ਹੀ ਹੁੰਦੀਆਂ, ਤੈਨੂੰ ਪਤਾ ਹੀ ਹੈ, ਘਰ ਦੇ ਕਲੇਸ਼ ਤਾਂ ਮਾਰਦੇ ਹੀ ਹੈ। ਤਾਂ ਕਹਿੰਦੇ ਵੀ ਉਹ ਹੋ ਗਿਆ। ਮੈਨੂੰ ਲੱਗਦਾ ਪੜੋਸੀ ਗੈਲੇ ਪੈਂਦੇ ਤੇ ਅਸੀਂ ਐਂ ਵਿਹੜਾ ਖੁੱਲ੍ਹਾ ਤਾ। ਕਹਿੰਦਾ ਸਵੇਰ ਨੂੰ ਕੁਰਾਲੀ ਭਰਤੀ ਆ ਬੜੀ ਜ਼ਬਰਦਸਤ। ਹੈਂ, ਮੈਂ ਹੋ ਜੂ। ਕਹਿੰਦਾ ਚੱਲ ਤੂੰ।
ਅੱਛਾ।
ਉਹ ਮੈਨੂੰ ਗੈਲ ਲੈ ਕੇ ਤੁਰ ਗਿਆ ਇੱਥੇ ਨੂੰ ਜਬਰਹੇੜੇ ਨੂੰ ਸਿੱਧਾ ਹੀ।
ਜਬਰਹੇੜੇ ਨੂੰ, ਅੱਛਾ।
ਹਾਂ।
ਇੱਧਰ ਨੂੰ ਆ ਜਾਓ, ਉਹ ਗੱਡੀ ਜੀ ਆ ਗਈ ਪਿੱਛੇ ਜੀ। ਅੱਛਾ ਜੀ, ਫੇਰ ਜੀ?
ਜਦ ਉੱਥੇ ਗਏ, ਬਹੁਤ ਤਿੰਨ ਤਿੰਨ ਲਾਈਨਾਂ ਖੜੀਆਂ। ਹੁਣ ਮੇਰੀ ਕਿਆ ਵੈਲਿਊ ਉੱਥੇ?
ਅੱਛਾ।
ਮੈਂ ਤਾਂ ਜਿੱਥੇ ਐਡੇ ਐਡੇ ਉਹ ਅਨਪੜ੍ਹ ਤੀ ਜਨਤਾ ਜਦ, ਬਹੁਤ ਦੁਨੀਆ ਲਾਈਨਾਂ ਖੜੀਆਂ। ਮੇਰੀ ਵੈਲਿਊ ਕਿੱਥੇ? ਪਰ ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਇੱਕ ਲੱਕੜੀ ਦੇ ਵਿੱਚ ਢਾਂਗੇ ਮਾ ਪਾਈ ਵੀ ਤੀ ਰੱਸੀ। ਹੈਂ? ਇਹ ਐਂ ਮਿਣੇ ਕਰ, ਹੇਠਾਂ ਜੇ ਛੱਡੇ ਕਰ ਢਾਂਗੇ ਨੂੰ, ਫਿਰ ਉੱਪਰ ਇਕੱਠਾ ਕਰ ਲੈ ਕਰ।
ਹਾਂ। ਅੱਛਾ।
ਕਹਿੰਦਾ ਚੱਲ ਛਾਤੀ ਪਰ। ਪਾਸ।
ਪਾਸ ਹੈ ਫਿਰ।
ਪਾਸ ਹੈ।
ਨਛੱਤਰ ਸਿੰਘ ਪਾਸ।
ਉਹ ਗੱਲ ਸੁਣਾ।
ਉਹੀ ਪੜ੍ਹਿਆ ਵਾ ਦੱਸਦਾ।
ਨਾ, ਉਹ ਵੀ ਦੱਸ।
ਕਹਿੰਦਾ ਕਿੰਨਾ ਪੜ੍ਹਿਆ ਵਾ? ਕਿੰਨਾ ਪੜ੍ਹਿਆ ਵਾ? ਮੈਂ ਕਿਹਾ ਪੜ੍ਹਿਆ ਵਾ ਤਾਂ ਮੈਂ ਬਹੁਤ ਹੈ।
ਅੱਛਾ।
ਹੈਂ? ਕਹਿੰਦਾ ਇੱਥੇ ਧੰਨਾ ਸਿੰਘ ਲਿਖ। ਅੱਛਾ, ਮੈਂ ਇਹ ਇਹੀ ਹੋਇਆ।
ਅੱਛਾ।
ਧੰਨਾ ਸਿੰਘ ਲਿਖਣੇ, ਧੰਨਾ ਸਿੰਘ ਲਿਖਣੇ ਨੂੰ। ਕਹਿੰਦਾ ਚੱਲ ਠੀਕ ਹੈ, ਛਾਤੀ ਪਰ।
ਅੱਛਾ, ਪੜ੍ਹਾਇਆ ਨਹੀਂ।
ਚਾਰ ਕਲਾਸਾਂ। ਚਾਰ ਕਲਾਸਾਂ। ਕਹਿੰਦਾ ਆਪੇ ਲਿਖਤੀਆਂ।
ਆਪੇ ਲਿਖਤੀਆਂ।
ਇਹ ਆਪੇ ਲਿਖਤੀਆਂ, ਮੇਰੀ ਬੁੱਕ ਉੱਪਰ ਦੇਖ ਲੈ, ਚਾਰ ਜੇ ਨਾ ਹੋਵੇ ਮੈਨੂੰ ਨਾਂ ਕਰ ਦੀ ਮੇਰਾ।
ਬੁੱਕ ਹੈ?
ਹਾਂ।
ਹੈਗੀ ਹੈ?
ਹਾਂ।
ਦੇਖਣੀ ਅੱਜ ਆਪਾਂ ਨੇ।
ਚੱਲ ਦਿਖਾਵਾਂ।
ਚਲੋ ਚੱਲੀਏ।
ਆ ਚੱਲੀਏ।
ਹਾਂ, ਬੁੱਕ ਦੇਖਣੇ, ਨਾਲੇ ਦਿਖਾਵਾਂਗੇ ਜੀ ਪਿੰਡ ਜੀ। ਹਾਂਜੀ।